ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਏ, ਆਪੇ ਦਿਨ ਰਾਤ ਤੂੰ ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਏ, ਆਪੇ ਦਿਨ ਰਾਤ ਤੂੰ ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਉਹ ਕਿੱਥੇ ਦੱਸ ਬਹਿ ਕੇ ਦਾਤਾ ਘੜਦਾ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੁਹਾਰ ਨੂੰ। ਲੱਤਾਂ ਬੇਗਿਣਤ ਲਾਤੀਆਂ ਕੀੜੇ ਕਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖੇ ਬਿਨ ਟੰਗਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਨਕਸ਼ੇ ਪਏ ਘੜਦਾ ਕਿੱਥੇ ਜੂਨ 84 ਦੇ ਪਿੱਛੇ ਤੂੰ ਮੌਤ ਖਿਲਾਰੀ। ਦੁਨੀਆ ਦੀ ਝਾਕੀ ਦੇ ਨਿੱਕੀ ਜਿਹੀ ਕੀੜੀ ਤੇਰੀ ਲੜ ਜੇ ਜੇ ਹਾਥੀ ਦੇ, ਚੱਲਦਾ ਫਿਰ ਜ਼ੋਰ ਕੋਈ ਨਾ ਵੇਖਿਆ ਵਿਚਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਹਾਰ ਮੈਂ ਦੁਨੀਆ ਸਜਾਉਣ ਵਾਲਿਆ।
ਉਹ ਮੰਨ ਗਿਆ ਹਾਂ ਮੈਂ ਤਾਂ ਤੇਰੀਆਂ ਦਾਤਾ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇ ਆਪੇ ਗਰੀਬਾਂ ਨੂੰ, ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ। ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ।